ਵਿਸ਼ੇਸ਼ ਤੌਰ ਤੇ ਸਾਡੇ 'ਚ ਪਹੁੰਚੇ ਹੈ ਔਰ ਦੇਸ਼ ਭਰ ਤੋਂ ਨਾਮੀ ਗ੍ਰਾਮੀ ਕਰਦੇ ਜਿਹੜੇ ਫਸਟ ਟਾਈਮ ਸੌ ਕਿਲੋਮੀਟਰ ਕਰ ਰਹੇ ਆ। ਔਰ ਅਸੀਂ ਫਿਟ ਬਾਈਕਰ ਕਲੱਬ ਨੇ ਫੈਸਲਾ ਕੀਤਾ ਵੀ ਜਿਹੜੇ ਫਸਟ ਟਾਈਮ ਸੌ ਕਿਲੋਮੀਟਰ ਕਰ ਰਹੇ ਆ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਆਪਾਂ ਸਨਮਾਨਿਤ ਕਰਾਂਗੇ, ਇੱਕ ਵੱਖਰਾ ਫੰਕਸ਼ਨ ਰੱਖਾਂਗੇ। ਜ਼ੋਰਦਾਰ ਕਲੈਪਿੰਗ ਉਹਨਾਂ ਵਾਸਤੇ ਕਰਦੇ ਜਿਹੜੇ ਫਸਟ ਟਾਈਮ ਕਰ ਰਹੇ ਆ। ਅਹ ਸਭ ਤੋਂ ਪਹਿਲਾਂ ਮੈਂ ਰਿਕੁਐਸਟ ਕਰੂੰਗਾ ਆਪਣੀ ਟੀਮ ਨੂੰ, ਬੋਪਾ ਰਾਏ ਜੀ, ਰੋਹਿਤ ਸਾਗਰ ਜੀ, ਹਮ ਧੰਨਵਾਦ ਕਰਦੇ ਹਾਂ, ਉਹਨਾਂ ਵੱਲੋਂ ਵੀ ਟੀਮ ਇੱਥੇ ਪਹੁੰਚੀ ਹੈ, ਉਹ ਗਿਫਟ ਹੈਂਪਰ ਦੇਣਗੇ।
ਓਕੇ।
ਰਸੀ।
ਹਾਂਜੀ ਹਾਂਜੀ ਸਰ।
ਰੈਡੀ?
ਓਕੇ, ਰੈਡੀ।
ਓਕੇ ਕੰਮ?
ਹਾਂਜੀ ਹਾਂਜੀ।
ਦਿਓ ਜੀ।
ਓ ਯਾਰ।
ਯਾਰ, ਤੂੰ ਮੋਰੇ ਲੰਘ ਗਿਆ ਯਾਰ।
ਉਹ ਦੇਖੋ, ਸਾਈਡ ਸਾਈਡ ਸਾਈਡ।
ਪੱਖੀ ਨਾ ਪਾੜ ਦੀ ਭਰਾਵਾ ਮੇਰੀ। ਸਾਬੀ ਭਾਜੀ। ਰਾਈਟ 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 ਰਾਈਟ, ਚਲੋ ਜੀ।
ਅੱਜ ਇੱਕ ਬਹੁਤ ਹੀ ਵਧੀਆ ਉਪਰਾਲਾ ਜੋ ਸਚਦੇਵਾ ਸਟਾਕਸ ਵੱਲੋਂ ਸਾਈਕਲੋਥੌਨ ਸੌ ਕਿਲੋਮੀਟਰਸ ਦਾ ਹੁਸ਼ਿਆਰਪੁਰ ਦੇ ਵਿੱਚ ਕਰਾਇਆ ਜਾ ਰਿਹਾ ਹੈ।
ਇੱਕ ਗਰੁੱਪ ਫੋਟੋ ਹੋਏਗੀ ਔਰ ਉਸ ਤੋਂ ਬਾਅਦ ਜਿੰਨੇ ਵੀ ਰਾਈਡਰ ਨੇ
ਸੀਜ਼ਨ ਪੰਜ ਹੈਗਾ ਇਹ। ਇਹ ਅਮੂਮਨ ਹੀ ਕਰਾਉਂਦੇ ਰਹਿੰਦੇ ਹਨ, ਰੈਗੂਲਰ ਸਾਈਕਲਿਸਟ ਇੱਥੇ ਹੈਗੇ।
ਸਾਰਿਆਂ ਨੇ ਉਹ ਅਸੀਂ ਪਲੈਜ ਫੋਨ ਲਾਇਆ ਪਹਿਲਾਂ ਠੀਕ ਹੈ।
ਅੱਜ ਅਸੀਂ ਇੱਥੇ ਆਏ ਆ ਤੇ ਦੇਖ ਕੇ ਬਹੁਤ ਸਾਰਿਆਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ।
ਸਾਰੇ ਉੱਥੇ ਸਾਈਨ ਕਰਨਗੇ ਉਹ ਬੈਕ ਤੇ ਪਲੈਜ ਕਰਨਗੇ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੇ ਨਾਲ ਹੈ।
ਜਿੰਨੇ ਵੀ ਪਾਰਟਿਸਿਪੈਂਟਸ ਹੈ, ਬਹੁਤ ਹੀ ਆਲ ਓਵਰ ਇੰਡੀਆ ਤੋਂ ਆਏ ਹੈ ਐਂਡ ਸਾਰੇ ਬੜੇ ਟੈਲੈਂਟਡ ਹੈ।
ਇਸ ਬਹੁਤ ਅਸੀਂ ਪੰਜਾਬ ਦੇ ਗਲਤ ਉਪਰਾਲਾ।
ਕਈਆਂ ਦੇ ਨਾਲ ਅਸੀਂ ਰੂਬਰੂ ਹੋਣ ਦਾ ਵੀ ਸਾਨੂੰ ਮੌਕਾ ਮਿਲਿਆ ਹੈ। ਐਂਡ ਜਿਹੜੀ ਅੱਜ ਦੀ ਥੀਮ ਇਹਨਾਂ ਨੇ ਰੱਖੀ ਹੈਗੀ, ਉਹ ਹੈਗੀ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਵੀ ਇੱਕ ਇਨੀਸ਼ੀਏਟਿਵ ਲਿਆ ਜਾ ਰਿਹਾ ਹੈਗਾ ਕਿ ਇਹ ਜਿਹੜਾ ਮੈਨੇਸ ਹੈ ਡਰੱਗਸ ਦਾ, ਇਹਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ। ਐਂਡ ਜਿਹੜੀ ਇਹ ਥੀਮ ਹੈ, ਬੜੀ ਐਪਟ ਹੈਗੀ ਅੱਜ ਦੇ ਜਿਹੜਾ ਇਹ ਸਾਈਕਲੋਥੌਨ ਹੈਗਾ, because ਇੱਕ ਇਹ ਹੈਲਦੀ ਲਾਈਫਸਟਾਈਲ ਐਂਡ ਆਪਣੀ ਜੋ ਐਨਰਜੀ ਹੈ ਯੂਥ ਦੀ, ਉਹ ਫਿਜ਼ੀਕਲ ਫਿਟਨੈਸ ਤੇ ਐਂਡ ਸਹੀ ਤਰੀਕੇ ਨਾਲ ਚੈਨਲਾਈਜ਼ ਕਰੀਏ, ਉਹਨੂੰ ਦਰਸਾਉਂਦਾ ਹੈ।
ਇੱਥੋਂ ਥੋੜੀ ਫਰੰਟ ਰੋ ਤੋਂ, ਫਰੰਟ ਰੋ।
ਤੇ ਇਹਨਾਂ ਨੇ ਆਫਰ ਅਵਾਰਡਸ ਵੀ ਰੱਖੇ ਹੈ, ਉਹਨਾਂ ਨੂੰ ਸਪਾਂਸਰਸ਼ਿਪ ਵੀ ਇੱਥੇ ਮਿਲੀ ਹੈ।
ਮੇਰੇ ਵਲੰਟੀਅਰ ਨੂੰ ਵੀ ਬੇਨਤੀ ਆ ਵੀ ਸਾਰਾ ਇੱਥੇ ਮੇਰੇ ਕੋਲ ਆਵੇ।
ਹੋਰ ਵੀ ਅੱਛੀ ਇੱਥੇ ਬਹੁਤ ਵਧੀਆ ਪਾਰਟਿਸਿਪੇਸ਼ਨ ਸਾਨੂੰ ਪਹਿਲਾਂ ਵੀ ਦੱਸ ਦੱਸਿਆ ਜਾ ਰਿਹਾ ਹੈ ਤੇ ਅੱਜ ਵੀ ਬਹੁਤ ਵਧੀਆ ਪਾਰਟਿਸਿਪੇਸ਼ਨ ਹੈ।
ਇਹ ਗਰੁੱਪ ਤਾਂ ਹੋਣੀ ਆ ਕਿ ਫਰੰਟ ਰੋ ਜਿਹੜੀ ਆ ਖਾਲੀ ਕਰ ਲਓ, ਫਰੰਟ ਰੋ ਖਾਲੀ ਕਰ ਲਓ।
ਤੇ ਮੈਂ ਸਾਰਿਆਂ ਨੂੰ ਕਵਾਂਗਾ ਕਿ ਜਿੱਦਾਂ ਇਹ ਇਨੀਸ਼ੀਏਟਿਵਸ ਇਹਨਾਂ ਨੇ ਲਏ ਹੈ ਤੇ ਸਾਈਕਲੋਥੌਨ ਸਾਈਕਲਿਸਟ ਆਏ ਹੈ ਐਂਡ ਇੰਟਰਨੈਸ਼ਨਲ ਪਲੇਅਰਸ ਵੀ ਇੱਥੇ, ਇੰਟਰਨੈਸ਼ਨਲ ਸਾਈਕਲਿਸਟ ਵੀ ਪਹੁੰਚੇ ਹੈ।
ਜਿਹੜੇ ਵਲੰਟੀਅਰ ਆ ਉਹ ਵੱਖਰੇ ਰਹਿਣ, ਵਲੰਟੀਅਰ ਵੱਖਰੇ ਆ ਜਾਓ। ਅਗਲੀ ਅਗਲੀ ਵਾਰ ਥੋੜੀ ਜਿਹੀ ਖਾਲੀ ਕਰ ਦਿਓ ਪਲੀਜ਼।
ਇਦਾਂ ਹੀ ਸਾਰੀ ਯੂਥ ਆਪਣੀ ਜੋ ਐਨਰਜੀ ਹੈ, ਉਹਨੂੰ ਸਹੀ ਤਰੀਕੇ ਨਾਲ ਚੈਨਲਾਈਜ਼ ਕਰੋ, ਸਪੋਰਟਸ ਵੱਲ ਧਿਆਨ ਦਿਓ ਐਂਡ ਫਿਜ਼ੀਕਲ ਫਿਟਨੈਸ ਵੱਲ ਧਿਆਨ ਦਿਓ ਐਂਡ ਨਸ਼ਾ ਦਾ ਜਿਹੜਾ ਮੈਨੇਸ ਹੈ, ਉਹਨੂੰ ਆਪਾਂ ਸਟੇਟ ਦੇ ਵਿੱਚੋਂ ਖਤਮ ਕਰੀਏ ਨਾਲ ਰਲ ਕੇ।
ਮੈਂ ਰਿਕਵੈਸਟ ਕਰਾਂਗਾ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ, DC madam Ashika Jain ਦੇ ਐਸਐਸਪੀ ਸਾਹਿਬ।
Thank you so much.
Sir, cyclothon ਕੱਢੀ ਗਈ ਹੈ ਜਿਹਦਾ ਮੋਟਿਵ ਸੀਗਾ ਯੁੱਧ ਨਸ਼ਿਆਂ ਵਿਰੁੱਧ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਫਿਟ ਬਾਈਕਰ ਕਲੱਬ ਹਰ ਸਾਲ ਦੋ ਸਾਈਕਲੋਥੌਨ ਕਰਵਾਉਂਦਾ ਹੈ। ਇੱਕ ਸਾਈਕਲੋਥੌਨ ਹੁੰਦੀ ਸਾਡੇ ਜੂਨੀਅਰ ਬੱਚੇ ਜਿਹੜੇ ਲੋਕਲ ਹੁਸ਼ਿਆਰਪੁਰ ਦੇ ਹੀ ਪਾਰਟਿਸਪੈਂਟ ਤਕਰੀਬਨ ਹੁੰਦੇ ਆ, ਜਿਸ 'ਚ ਅਸੀਂ ਚਾਰ ਕਿਲੋਮੀਟਰ ਦਾ, ਵੀਹ ਕਿਲੋਮੀਟਰ ਦਾ ਇਵੈਂਟ ਕਰਾਉਂਦੇ ਆ ਔਰ ਇੱਕ ਇਵੈਂਟ ਅਸੀਂ ਸਾਲ ਦੇ ਵਿੱਚ ਸੌ ਕਿਲੋਮੀਟਰ ਦਾ ਕਰਵਾਉਂਦੇ ਆ, ਜਿਹੜਾ ਪਿਛਲੇ ਸਾਲ ਵੀ ਕਰਾਇਆ ਸੀ। ਇਸ ਵਾਰੀ ਜਿਹੜਾ ਇਹ ਸੌ ਕਿਲੋਮੀਟਰ ਦਾ ਇਵੈਂਟ ਹੈ, ਜਿਹਦੇ ਵਿੱਚ ਜਿਹੜਾ ਤੁਸੀਂ ਕਿਹਾ ਵੀ ਸਾਡਾ ਥੀਮ ਰੱਖਿਆ ਹੈ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਪੰਜਾਬ ਸਰਕਾਰ ਇਸ ਵੇਲੇ ਬੜੇ ਜੋਸ਼ ਖਰੋਸ਼ ਨਾਲ, ਪੁਲ- ਪੁਲਿਸ ਪ੍ਰਸ਼ਾਸਨ ਵੀ ਇਸ ਕੰਮ ਨੂੰ ਲੱਗੇ ਵੀ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਦਰਿਆ ਵਗਦਾ, ਉਹਨੂੰ ਅਸੀਂ ਕਿਸੇ ਤਰੀਕੇ ਨਾਲ ਰੋਕਿਆ ਜਾਏ। ਔਰ ਪ੍ਰਸ਼ਾਸਨ ਵੀ ਇਕੱਲਾ ਕੁਝ ਨਹੀਂ ਕਰ ਸਕਦਾ ਜਦ ਤੱਕ ਕਿ ਲੋਕਾਂ ਦਾ ਨਾਲ ਸਹਿਯੋਗ ਨਾ ਹੋਵੇ। ਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਅਸੀਂ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਨੂੰ ਸਮਰਪਿਤ ਇਹ ਸਾਈਕਲੋਥੌਨ ਜਿਹੜੀ ਕੱਢੀ ਹੈ, ਉਹਦੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ, ਜ਼ਿਲ੍ਹਾ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ, ਐਸਐਸਪੀ ਹੁਸ਼ਿਆਰਪੁਰ ਸੰਦੀਪ ਮਲਿਕ ਜੀ, ਇਹ ਸਾਰੇ ਵਿੱਚ ਇੱਥੇ ਸ਼ਾਮਲ ਹੋਏ ਆ। ਔਰ ਇਸ ਇਵੈਂਟ ਦੇ ਵਿੱਚ ਪੂਰੇ ਦੇਸ਼ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ, ਈਵਨ ਵਿਦੇਸ਼ਾਂ ਤੋਂ ਵੀ, ਕੈਨੇਡਾ ਔਰ ਨਿਊਜ਼ੀਲੈਂਡ ਤੋਂ ਵੀ ਰਾਈਡਰ ਇਹਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਆ। ਅਸੀਂ ਸਾਰਿਆਂ ਦਾ ਇੱਥੇ ਹੁਸ਼ਿਆਰਪੁਰ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਔਰ ਤਕਰੀਬਨ ਚਾਰ ਸੌ ਦੇ ਕਰੀਬ ਰਾਈਡਰਸ ਹੈ ਜਿਨ੍ਹਾਂ ਨੇ ਇਹਦੇ ਵਿੱਚ ਭਾਗ ਲਿਆ। ਔਰ ਇਹ ਰਾਈਡ ਸੌ ਕਿਲੋਮੀਟਰ ਦੀ ਇੱਥੇ ਸਚਦੇਵਾ ਸਟਾਕਸ ਦੇ ਹੈੱਡ ਆਫਿਸ ਤੋਂ ਸ਼ੁਰੂ ਕਰਕੇ ਇੱਥੋਂ ਟਾਂਡਾ ਜਾਏਗੀ, ਟਾਂਡੇ ਤੋਂ ਅੱਗੇ ਅਹ, ਬੁੱਲੋਵਾਲ, ਸੌਰੀ।
ਭੋਗਪੁਰ, ਭੋਗਪੁਰ ਤੋਂ ਫਿਰ ਯੂ ਟਰਨ ਲੈ ਕੇ ਵਾਪਸ ਫਿਰ ਇਹਦੀ ਸਮਾਪਤੀ ਇੱਥੇ ਹੁਸ਼ਿਆਰਪੁਰ ਤੇ ਸਚਦੇਵਾ ਸਟਾਕਸ ਦੇ ਆਫਿਸ ਹੋਏਗੀ। ਔਰ ਅਸੀਂ ਇਹਦੇ ਵਿੱਚ ਜਿੰਨੀ ਵੀ ਰਜਿਸਟ੍ਰੇਸ਼ਨ ਫੀਸ ਹੈ, ਦੋ ਸੌ ਰੁਪਈਆ ਪਰ ਹੈਡ ਜਿਹੜੀ ਅਸੀਂ ਇਕੱਠੀ ਕੀਤੀ ਸੀ, ਓਨਾ ਹੀ ਪੈਸਾ plus equal amount fit biker club ਨੇ ਆਪਣੇ ਕੋਲੋਂ ਐਡ ਕਰਕੇ ਜੇਐਸਐਸ ਆਸ਼ਾ ਕਿਰਨ ਸਪੈਸ਼ਲ ਸਕੂਲ ਦੇ ਬੱਚਿਆਂ ਨੂੰ ਡੋਨੇਟ ਕੀਤਾ। ਅੱਜ ਉਹਨਾਂ ਦੇ ਬੱਚਿਆਂ ਨੇ ਇੱਥੇ ਆਪਣੀ ਸਵੇਰੇ ਪਰਫਾਰਮੈਂਸ ਵੀ ਦਿੱਤੀ ਹੈ। ਔਰ ਜਿੰਨੇ ਵੀ ਰਾਈਡਰਸ ਹੈਗੇ ਆ, ਔਰ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ। ਔਰ ਮੈਂ ਅਗਲੀ ਜਿਹੜਾ ਸਾਡਾ ਇਵੈਂਟ ਹੈ ਅਕਤੂਬਰ 'ਚ ਜਿਹੜਾ ਕਰਾਉਣਾ, ਉਹ ਤੁਹਾਡੇ ਰਾਹੀਂ ਮੈਂ ਲੋਕਾਂ ਕੋਲੇ ਪੁੱਛਣਾ ਚਾਹੁੰਦਾ ਵੀ ਸਾਨੂੰ ਅਗਲਾ ਸਾਈਕਲੋਥੌਨ ਕਰਵਾਉਣਾ ਚਾਹੀਦਾ ਜਾਂ ਸਾਨੂੰ ਅਹ, ਇੱਕ ਮੈਰਾਥਨ ਕਰਾਈਏ। ਤੁਸੀਂ ਕਮੈਂਟਸ 'ਚ ਆਪਣਾ ਜਿਹੜਾ ਜਵਾਬ ਮੈਨੂੰ ਜ਼ਰੂਰ ਦਿਓ।
ਸਰ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਸਾਰਿਆਂ ਨੂੰ ਇਹੀ ਕਹਿਣਾ ਵੀ ਆਪਣੀ ਸਿਹਤ ਦਾ ਧਿਆਨ ਰੱਖੋ, ਐਨਵਾਇਰਮੈਂਟ ਦਾ ਧਿਆਨ ਰੱਖੋ। ਇਸ ਕਰਕੇ ਅਸੀਂ ਜਿਹੜੀ ਸਾਈਕਲੋਥੌਨ ਜਿਹੜੀ ਆ ਕਰਾਉਂਦੇ ਆ ਵੀ ਲੋਕੀ ਆਪਣੇ ਮੋਬਾਈਲ ਤੋਂ ਬਾਹਰ ਨਿਕਲ ਕੇ ਫਿਜ਼ੀਕਲ ਐਕਟੀਵਿਟੀ ਵਿੱਚ ਆਉਣ।